ਸਰਪੰਚ ਸਾਹਿਬ, ਕਈ ਵੇਲੇ ਇਦਾਂ ਦੇ ਹਾਲਾਤ ਹੋ ਗਏ ਸੀ ਕਿ ਪਿੰਡ ਲੰਗੜੋਏ ਦੇ ਵਿੱਚ ਰਿਸ਼ਤਾ ਹੀ ਨਹੀਂ ਸੀ ਹੁੰਦਾ। ਕੀ ਵਜ੍ਹਾ, ਕੀ ਕਾਰਨ ਕੀ ਸੀ ਇਹ ਪਿੰਡ ਦੇ ਰਿਸ਼ਤਾ ਨਾ ਹੋਣਾ ਕੀ ਸੀ?
ਸੱਚ ਸਰ, ਇਹ ਬਿਲਕੁਲ ਸੱਚਾਈ ਆ। ਦੇਖੋ, ਜਦੋਂ ਅ, ਇੱਕ ਪਤਾ ਹੀ ਲੱਗ ਗਿਆ ਸਾਨੂੰ ਵੀ ਮੁੰਡਾ ਨਸ਼ਾ ਕਰਦਾ। ਦੇਖੋ, ਜਿੰਨੇ ਹੁਣ ਮੈਂ ਪੰਜ ਸਾਲ ਦਾ ਟੈਨਿਓਰ ਮੇਰਾ ਪਿਛਲਾ ਸੀ, ਹੁਣ ਫੇਰ ਸ਼ੁਰੂ ਹੋ ਗਿਆ। ਜਿੰਨੇ ਕੇਸ ਮਤਲਬ ਇਦਾਂ ਦੇ ਆਉਂਦੇ ਆ, ਮਹੀਨੇ ਦੇ ਵਿੱਚ ਹੀ ਮਤਲਬ ਰਿਸ਼ਤੇ ਟੁੱਟ ਜਾਂਦੇ ਆ। ਮੇਰਾ ਖਿਆਲ ਆ ਬਹੁਤ ਰਿਸ਼ਤੇ ਇਦਾਂ ਟੁੱਟੇ ਆ, ਜਿਹੜਾ ਇਹ ਨਸ਼ੇ ਦੇ ਕਾਰਨ ਮਤਲਬ ਘਰਾਂ ਦੇ ਘਰ ਬਰਬਾਦ ਹੋਏ ਆ।
ਕੋਈ ਇਦਾਂ ਦੇ ਵੀ ਹੋਏ ਰਿਸ਼ਤੇ ਵਿੱਚ ਪਤਾ ਲੱਗਾ ਰਿਸ਼ਤਾ ਰਿਸ਼ਤਾ ਹੋਣਾ ਆ ਤੇ ਜਦੋਂ ਪਤਾ ਦੱਸ ਦੇਣਾ ਪਿੰਡ ਲੰਗੜੋਆ, ਕਹਿਣਾ ਨਹੀਂ ਅਸੀਂ ਨਹੀਂ ਕਰਨਾ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਵੀ ਇੱਥੇ ਤਾਂ ਇਦਾਂ ਸੀਗਾ ਵੀ ਜਦੋਂ ਪਤਾ ਫਿਰ ਪੁੱਛਗਿੱਛ ਕਰਦੇ ਸੀ ਪਹਿਲਾਂ ਤਾਂ ਪ- ਇਹ ਤੁਸੀਂ ਭਾਈ ਕੁੜੀ ਮੰਗਣ ਲੱਗੇ, ਉੱਥੇ ਪਤਾ ਕਰਾ ਲਓ ਕਿ ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਉਹਨਾਂ ਦੇ ਗੁਆਂਢੀ ਨਸ਼ਾ ਤਾਂ ਨਹੀਂ ਕਰਦੇ। ਮਤਲਬ ਇੱਥੇ ਤੇ ਇਹ ਨੌਬਤ ਪਹੁੰਚਦੀ ਸੀ। ਇੱਥੋਂ ਤੱਕ ਕਿ ਸਾਡੇ ਪਿੰਡ ਦੀਆਂ ਤਾਂ ਮਸ਼ਹੂਰੀਆਂ ਚੰਡੀਗੜ੍ਹ ਤੱਕ ਸੀਗੀਆਂ, ਚੰਡੀਗੜ੍ਹ ਕੇ ਪੰਜਾਬ ਤੱਕ ਹੀ ਸੀਗੀਆਂ। ਮੇਰੇ ਨਾਲ ਖੁਦ ਵਾਪਰੀ ਹੈ, ਮੇਰੇ ਸੇਵਾਦਾਰ ਪੀਅਨ ਮੇਰੇ ਪਿੰਡ ਤੋਂ ਨਸ਼ਾ ਲੈ ਕੇ ਜਾਂਦੇ ਸੀ। ਜਦੋਂ ਮੈਂ ਪੁੱਛਦਾ ਸੀ ਤੁਸੀਂ ਵੀ ਮੇਰੇ ਪਿੰਡ ਕੀ ਕਰਦੇ ਸੀ, ਕਹਿੰਦੇ ਤੁਹਾਡੇ ਪਿੰਡ ਤੋਂ ਪਿਓਰ ਨਸ਼ਾ ਮਿਲਦਾ। ਦੱਸੋ, ਮਤਲਬ ਹਾਲ ਦੇਖੋ ਸਾਡੇ ਪਿੰਡ ਦਾ ਕੀ ਸੀ।
ਤੇ ਜਿਹੜਾ ਨਾਕੇ ਤੇ ਰੋਕਦੇ ਸੀ ਉਹ ਪਿੰਡ ਦਾ ਡਰ ਡਰਦਾ ਨਾ ਹੀ ਨਹੀਂ।
ਸਾਡੇ ਅਸੀਂ ਡਰ ਜੇ ਨਾ ਦੱਸਦੀ ਤਾਂ ਇਹ ਕਹਿੰਦੇ ਆ ਜਾਓ ਇੱਧਰ ਪਾਸੇ ਖੜ ਜਾਓ, ਤਲਾਸ਼ੀ ਲਓ, ਇਹ ਤਾਂ ਲੰਗੜੋਏ ਤੋਂ ਆਇਆ ਨਾ, ਕੋਈ ਨਾ ਕੋਈ ਤਾਂ ਇਹਦੇ ਕੋਲ ਪੁੜੀ ਹੋਣੀ ਹੈ ਜਾਂ ਕੋਈ ਨਸ਼ੇ ਦੀ ਬਿੱਟ ਹੋਣੀ ਹੈ ਜਾਂ ਕੁਛ ਨਾ ਕੁਛ ਹੋਣਾ। ਮਤਲਬ ਇੰਨਾ ਇੰਨੀਆਂ ਗੱਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਸੀਗਾ ਸਾਡੇ ਪਿੰਡ ਦੇ ਜਿਹੜੀ ਵੀ ਵਾਸੀ ਹੁੰਦੇ ਸੀਗੇ।
ਤੇ ਜਦੋਂ ਤੋਂ ਸੀਐਮ ਭਗਵੰਤ ਮਾਨ ਜੀ ਨੇ ਇਹ ਸਟੈਪ ਚੁੱਕਿਆ, ਅਮ, ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਇੰਨਾ ਕੁ ਜਿਹੜਾ ਪਿੰਡ ਦੇ ਵਿੱਚ ਹੁਣ ਤੱਕ ਜਿਵੇਂ ਅਮ, ਆਪਾਂ ਕਹਿੰਦੇ ਕਲੀਨ ਸੇ ਕਲੀਨ ਕਿਸ ਆਪ ਕਹਿੰਦੇ ਨੇ ਹੋ ਚੁੱਕਾ ਹੈ ਪਿੰਡ ਤੁਹਾਡਾ?
ਇੱਕ ਮਾਣ ਵਾਲੀ ਗੱਲ ਹੈ, ਇੱਕ ਤੇਰਾਂ ਹਜ਼ਾਰ ਪਿੰਡ ਚੋਂ ਸਾਡੇ ਪਿੰਡ ਨੂੰ ਚੁਣਨਾ, ਮੁੱਖ ਮੰਤਰੀ ਸਾਹਿਬ ਨੇ ਆਉਣਾ, ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੇ ਆਉਣਾ ਜਾਂ ਸਾਰੀ ਟੀਮ ਨੇ ਆਉਣਾ ਤੇ ਸਾਡੇ ਪਿੰਡ ਬਾਰੇ ਸੋਚਣਾ ਇਹ ਗੱਲਾਂ।
ਜਿਵੇਂ ਹੁਣ ਨਸ਼ਾ ਮੁਕਤ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਪਹਿਰਾ ਰਹੇਗਾ ਕਿ ਮੁੜ ਕੇ ਜਿਹੜਾ ਯੂਥ ਹੈ ਉਹਦੇ ਤੇ?
ਅਸੀਂ ਤਾਂ ਇਹ ਫੈਸਲਾ ਹੀ ਕਰ ਲਿਆ ਸਾਰੀ ਪੰਚਾਇਤ ਦੇ ਸਾਰੇ ਪਿੰਡ ਵਾਸੀਆਂ ਨੇ ਵੀ ਅਸੀਂ ਇਦਾਂ ਦੀ ਹੁਣ ਚੀਜ਼ ਉੱਥੇ ਪੈਦਾ ਹੋਣ ਹੀ ਨਹੀਂ ਦੇਣੀ।
ਸੋ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਸੀ, ਉਹਦੇ ਤਹਿਤ ਜ਼ਿਲ੍ਹਾ ਨਵਾਂਸ਼ਹਿਰ ਦੀ ਗੱਲ ਕਰੀਏ ਤੇ ਅੱਜ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਲੰਗ- ਪਿੰਡ ਲੰਗੜੋਆ ਦੇ ਵਿੱਚ ਸੀਐਮ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਜਿਹੜੇ ਸਪੈਸ਼ਲ ਇਸ ਪਿੰਡ ਵਿੱਚ ਆਏ ਨੇ ਔਰ ਉਹਨਾਂ ਨੇ ਇੱਥੋਂ ਦੇ ਪਿੰਡ ਦੀ ਜਿਹੜੀ ਆ ਤਾਰੀਫ ਵੀ ਕੀਤੀ ਹੈ, ਕਿਉਂਕਿ ਇਹ ਪਿੰਡ ਜਿਹੜਾ ਹੈ ਕਿਸੇ ਵੇਲੇ ਬੜੀ ਹਿੱਟ ਲਿਸਟ ਤੇ ਸੀ ਕਿ ਇੱਥੇ ਨਸ਼ਾ ਬਹੁਤ ਵਿਕਦਾ ਹੈ, ਪਰੰਤੂ ਪਿੰਡ ਦੇ ਸਰਪੰਚਾਂ ਵੱਲੋਂ, ਪਿੰਡ ਦੇ ਸਰਪੰਚ, ਪੰ- ਨਵੀਂ ਬਣੀ ਪੰਚਾਇਤ ਵੱਲੋਂ, ਪਿੰਡ ਦੇ ਮੋਹਤਬਰ ਸੱਜਣਾ ਵੱਲੋਂ ਜਿਹੜਾ ਉਪਰਾਲਾ ਕੀਤਾ ਤੇ ਅੱਜ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ। ਸੋ ਸਾਡੇ ਨਾਲ ਨੇ ਪਿੰਡ ਦੇ ਸ- ਮੌਜੂਦਾ ਸਰਪੰਚ। ਸਰਪੰਚ ਸਾਹਿਬ ਤੋਂ ਗੱਲ ਜਾਣਦੇ ਹਾਂ ਕਿ ਸਰਪੰਚ ਸਾਹਿਬ, ਕਈ ਵੇਲੇ ਇਦਾਂ ਦੇ ਹਾਲਾਤ ਹੋ ਗਏ ਸੀ ਕਿ ਪਿੰਡ ਲੰਗੜੋਏ ਦੇ ਵਿੱਚ ਰਿਸ਼ਤਾ ਹੀ ਨਹੀਂ ਸੀ ਹੁੰਦਾ। ਲੋਕਾਂ ਨੂੰ ਜਦੋਂ ਦੱਸਦੇ ਕਿ ਰਿਸ਼ਤਾ ਹੋਣਾ ਜਾਂ ਲੜਕੀ ਦੀ ਲੜਕੇ ਦਾ, ਤਾਂ ਲੰਗੜੋਆ ਬਦਨਾਮ ਸੀ। ਕੀ ਵਜ੍ਹਾ, ਕੀ ਕਾਰਨ ਕੀ ਸੀ ਇਹ ਪਿੰਡ ਦੇ ਰਿਸ਼ਤਾ ਨਾ ਹੋਣਾ ਕੀ ਸੀ?
ਦੇਖੋ ਸਰ, ਇਸ ਤਰ੍ਹਾਂ ਸੀਗਾ ਕਿਉਂਕਿ ਸਾਡਾ ਪਿੰਡ ਕੋਈ ਅ, ਥੋੜ੍ਹੇ ਸਾਲਾਂ ਤੋਂ ਨਹੀਂ ਇਸ ਬਿਮਾਰੀ ਦਾ ਸ਼ਿਕਾਰ ਸੀਗਾ, ਇਹ ਸੱਠ ਸੱਤਰ ਸਾਲ ਤੋਂ, ਕਿਉਂਕਿ ਪਹਿਲਾਂ ਪਹਿਲਾਂ ਨਸ਼ੇ ਭੁੱਕੀ ਹੁੰਦੀ ਸੀ, ਫਿਰ ਅਫੀਮ ਗਾਂਜਾ ਆ ਗਿਆ, ਫਿਰ ਹੀਰੋਇਨ ਆ ਗਈ, ਫਿਰ ਚਿੱਟਾ ਆ ਗਿਆ। ਇਹ ਜਿਹੜਾ ਨਸ਼ਾ ਸਰ ਹੁਣ ਆਇਆ, ਇਸ ਨਸ਼ੇ ਨੇ ਤਾਂ ਸਾਰੀ ਜਿਹੜੀ ਯੰਗ ਜਨਰੇਸ਼ਨ ਹੈ ਉਹਨੂੰ ਤਬਾਹ ਕਰ ਦਿੱਤਾ। ਜਦੋਂ ਸਾਡੀ ਪੰਚਾਇਤ ਬਣੀ ਹੈ, ਮੈਂ ਤਾਂ ਇੱਕ ਐਸਡੀਓ ਰਿਟਾਇਰ ਹੋ ਕੇ ਸਰਕਾਰੀ ਮੁਲਾਜ਼ਮ ਰਿਟਾਇਰਮੈਂਟ ਲੈ ਕੇ ਚੰਡੀਗੜ੍ਹ ਤੋਂ ਇੱਥੇ ਆਇਆ ਸੀ ਦੋ ਹਜ਼ਾਰ ਪੰਦਰਾਂ 'ਚ।
ਤੇ ਉਦੋਂ ਅਸੀਂ ਫਿਰ ਇੱਕ ਪਿੰਡ ਦੀ ਭਲਾਈ ਲਈ ਇੱਕ ਸਭਾ ਬਣਾਈ। ਉਦੋਂ ਅਸੀਂ ਉਪਰਾਲੇ ਕਰਨੇ ਸ਼ੁਰੂ ਕੀਤੇ। ਫਿਰ ਦੋ ਹਜ਼ਾਰ ਅਠਾਰਾਂ 'ਚ ਜਦੋਂ ਪੰਚਾਇਤੀ ਚੋਣਾਂ ਆਈਆਂ, ਉਦੋਂ ਮੈਨੂੰ ਪਿੰਡ ਵਾਸੀਆਂ ਨੇ ਅ, ਸਰਪੰਚ ਦਾ ਜਿਹੜਾ ਮੈਨੂੰ ਮਾਣ ਬਖਸ਼ਿਆ ਤੇ ਮੇਰੀ ਟੀਮ ਵੀ ਵਧੀਆ ਸੀਗੀ ਤੇ ਅਸੀਂ ਜਾਣੀ ਉਦੋਂ ਹੀ ਇਹ ਅ, ਤਹੱਈਆ ਕਰ ਲਿਆ ਸੀ। ਅ, ਪਹਿਲਾ ਮਤਾ ਹੀ ਅਸੀਂ ਅ, ਸ਼ੁਰੂ ਸ਼ੁਰੂ 'ਚ ਇਹ ਪਾਇਆ ਕਿ ਜਿਹੜੇ ਨਸ਼ਾ ਵੇਚਣ ਵੇਚਣ ਦੇ ਸੁਦਾਗਰ ਆ, ਅਗਰ ਉਹ ਅ, ਪੁਲਿਸ ਦੇ ਅੜਕੇ ਆਉਂਦੇ ਆ ਤਾਂ ਅਸੀਂ ਉਹਨਾਂ ਦੀ ਪਿੰਡ ਵਾਸੀ ਪੰਚ, ਸਰਪੰਚ, ਲੰਬੜਦਾਰ ਕੋਈ ਵੀ ਜ਼ਮਾਨਤ ਨਹੀਂ ਦੇਵੇਗਾ, ਨਾ ਹੀ ਕੋਈ ਮਗਰ ਜਾਏਗਾ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਇਹ ਜਿਹੜੇ ਨਸ਼ੇ ਦੇ ਸੁਦਾਗਰ ਸੀਗੇ, ਇਹਨਾਂ ਨੂੰ ਪਿਆਰ ਮੁਹੱਬਤ ਨਾਲ ਸਮਝਾ ਬੁਝਾ ਕੇ ਹੌਲੀ ਹੌਲੀ ਇਹਨਾਂ ਨੂੰ ਮਤਲਬ ਅ, ਇਸ ਕੰਮ ਤੋਂ ਹਟਾਉਣਾ ਸ਼ੁਰੂ ਕੀਤਾ। ਇਹਨਾਂ ਦਾ ਅਸੀਂ ਮੇਨ ਤਾਂ ਇਹਨਾਂ ਦੇ ਬੱਚੇ ਜਿਹੜੇ ਅਸੀਂ ਇਹ ਦੇਖਿਆ ਵੀ ਜਿਹੜੇ ਪੰਜਾ- ਪੁਰਾਣੇ ਬਜ਼ੁਰਗ ਤਾਂ ਹੌਲੀ ਹੌਲੀ ਖਤਮ ਹੁੰਦੇ ਜਾ ਰਹੇ ਆ, ਨਸ਼ੇ ਦੇ ਇਹਦੇ ਵੇਚਣ ਦੇ ਆਦੀ ਆ, ਵੀ ਗਾਹਾਂ ਨੂੰ ਕਿਤੇ ਜਿਹੜੀ ਨਵੀਂ ਜਨਰੇਸ਼ਨ ਆ ਉਹ ਨਾ ਇਹ 'ਚ ਖਾਣ 'ਚ ਕਿਤੇ ਮੋਹਰੇ ਹੋਵੇ, ਨਾ ਹੀ ਵੇਚਣ 'ਚ। ਉਹ ਅਸੀਂ ਮੇਰਾ ਖਿਆਲ ਆ ਅਸੀਂ ਅ, ਦੋ ਹਜ਼ਾਰ ਉੱਨੀ ਤੋਂ ਲੈ ਕੇ ਅ, ਆਪਣੇ ਟੈਨਿਓਰ ਪੰਜ ਸਾਲ ਵਿੱਚ ਫੁੱਟਬਾਲ ਦੀਆਂ ਤਿੰਨ ਚਾਰ ਟੀਮਾਂ ਤਿਆਰ ਕੀਤੀਆਂ, ਗਰਾਊਂਡ ਤਿਆਰ ਕੀਤੀ ਤੇ ਦੋ ਵਾਰੀ ਅਸੀਂ ਸਾਲ 'ਚ ਟੂਰਨਾਮੈਂਟ ਕਰਾਉਂਦੇ ਹਾਂ ਔਰ ਸੱਤਰ ਪਝੱਤਰ ਖਿਡਾਰੀਆਂ 'ਚੋਂ ਪੈਂਤੀ ਛੱਤੀ ਖਿਡਾਰੀ ਜਿਹੜੇ ਆ ਉਹ ਸਾਡੇ ਇਸ ਕਮਿਊਨਿਟੀ ਚੋਂ ਆ ਜਿਹੜੇ ਇਹ ਨਸ਼ਾ ਵੇਚਣ ਦਾ ਧੰਦਾ ਕਰਦੇ ਸੀ। ਉਹਨਾਂ ਬੱਚਿਆਂ ਨੂੰ ਅਸੀਂ ਇੱਧਰ ਨੂੰ ਲਾਇਆ ਤੇ ਜਿਹੜੇ ਕੁਝ ਹੋਰ ਇਹਨਾਂ ਦੀਆਂ ਵਿਹਲੇ ਅ, ਬੰਦੇ ਸੀ, ਜਿਹਨਾਂ ਨੂੰ ਕਹਿੰਦੇ ਕੰਮ- ਸਾਨੂੰ ਕਹਿੰਦੇ ਕੰਮ ਕੋਈ ਨਹੀਂ, ਜੇ ਪੁੱਛਦੇ ਸੀ ਭਾਈ ਤੁਸੀਂ ਕੰਮ ਛੱਡ ਦਿਓ, ਇਹ ਗੰਦਾ ਕੰਮ ਆ, ਕਹਿੰਦੇ ਹੋਰ ਕੀ ਕਰੀਏ। ਫੇਰ ਦੇਖੋ ਪੰਚਾਇਤ ਕੋਲ ਇੱਕ ਅਧਿਕਾਰ ਜ਼ਰੂਰ ਹੈ, ਅਸੀਂ ਇਹਨਾਂ ਦੇ ਨਾ ਮਨਰੇਗਾ ਦੇ ਕਾਰਡ ਬਣਾ ਕੇ ਇਹਨਾਂ ਲੋਕਾਂ ਨੂੰ ਮਨਰੇਗਾ ਰਾਹੀਂ ਸਾਢੇ ਤਿੰਨ ਸੌ ਦੇ ਲਗਭਗ ਤਨਖਾਹ ਦਿਹਾੜੀ ਮਿਲਦੀ ਆ। ਅਸੀਂ ਉੱਧਰ ਨੂੰ ਇਹਨਾਂ ਨੂੰ ਪ੍ਰੇਰਿਤ ਕੀਤਾ, ਹੁਣ ਫੇਰ ਵੀ ਪ੍ਰੇਰਿਤ ਕਰ ਰਹੇ ਹਾਂ ਅਸੀਂ।
ਸਰਪੰਚ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਚੇਨ ਨੂੰ ਤੋੜਨ ਦੀ ਗੱਲ ਕੀਤੀ, ਉਦੋਂ ਚੇਨ ਨੂੰ ਤੋੜਨ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ, ਕਿਉਂਕਿ ਕਿਸੇ ਅ, ਨਸ਼ਾ ਤਸਕਰ ਨੂੰ ਇਹ ਰੋਕ ਦੇਣਾ ਉਹਦੇ ਲਈ ਇੱਕ ਮ, ਕਹਿ ਸਕਦੇ ਵੈਰ ਮੁੱਲ ਲੈਣਾ ਹੋ ਜਾਂਦਾ ਹੈ। ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਉਸ ਵੇਲੇ ਆਇਆ?
ਇਹਨਾਂ ਮੁਸ਼ਕਲਾਂ ਦਾ ਸਾਹਮਣਾ ਬਹੁਤ ਕਰਨਾ ਪਿਆ, ਕਿਉਂਕਿ ਜਦੋਂ ਸ਼ੁਰੂ ਸ਼ੁਰੂ 'ਚ ਕਿਸੇ ਨਾਲ ਇਹੋ ਜਿਹਾ ਆਪਾਂ ਗੱਲ ਕਰਦੇ ਹਾਂ ਨਾ ਤੇ ਉਹ ਮਤਲਬ ਅ, ਔਕੜਾਂ ਤਾਂ ਆਉਂਦੀਆਂ ਹੀ ਆ। ਦੇਖੋ, ਕਿਉਂਕਿ ਜੇ ਕਿਸੇ ਨੂੰ ਅਸੀਂ ਅ, ਛੇੜਦੇ ਹਾਂ, ਆਪਾਂ ਰੋਜ਼ YouTube ਤੇ ਜਾਂ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਕਿ ਨਸ਼ਾ ਤਸਕਰਾਂ ਨੂੰ ਜਿਨ੍ਹਾਂ ਨੇ ਘੇਰਾ ਪਾਇਆ, ਉਹਨਾਂ ਨੇ ਆ ਕੇ ਉਹਨਾਂ ਦੇ ਗੇਟ ਭੰਨ ਦਿੱਤੇ, ਉਹਨਾਂ ਨੂੰ ਗਾਲਾਂ ਗਲੋਚ ਕੀਤਾ, ਜੇ ਕੀਤਾ, ਉਹ ਕੀਤਾ, ਗੋਲੀਆਂ ਵੀ ਚੱਲਦੀਆਂ ਰਹਿੰਦੀਆਂ। ਲੇਕਿਨ ਸਾਡੇ ਪਿੰਡ ਇਦਾਂ ਦੀ ਨੌਬਤ ਨਹੀਂ ਆਈ ਹੈ। ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ, ਅਸੀਂ ਪਿਆਰ ਮੁਹੱਬਤ ਦੇ ਨਾਲ ਇਹਨਾਂ ਨੂੰ ਸਮਝਾਇਆ ਔਰ ਇਹਨਾਂ ਨੂੰ ਇਸ ਪਾਸੇ ਤੋਂ, ਇਸ ਨਸ਼ੇ ਦੇ ਕੋਹੜ ਚੋਂ ਕੱਢਿਆ।
ਜਿਹੜਾ ਕਹਿੰਦੇ ਸੀ ਕਿ ਲੰਗੜੋਏ ਪਿੰਡ ਦਾ, ਜਿਵੇਂ ਪਹਿਲਾਂ ਗੱਲ ਕੀਤੀ, ਰਿਸ਼ਤੇ ਦੀ ਗੱਲ ਚੱਲਦੀ ਸੀ ਜਾਂ ਫਿਰ ਜਾਂ ਕਿਤੇ ਨਾਕਾ ਲੱਗਾ ਹੁੰਦਾ ਰੋਕ ਦਿੰਦੇ ਸੀ ਤਾਂ ਲਾ- ਡਰਦੇ ਪਿੰਡ ਦਾ ਨਾਂ ਨਹੀਂ ਦੱਸਦੇ ਵੀ ਜੇ ਲੰਗੜੋਆ ਦਾ ਤਾਂ ਇਹ ਕਿੰਨਾ ਸੱਚਾ ਹੈ, ਸੱਚ ਸੀ ਇਸ ਗੱਲ 'ਚ?
ਮੈਂ ਕਿਹਾ ਸੱਚ ਸਰ, ਇਹ ਬਿਲਕੁਲ ਸੱਚਾਈ ਆ। ਦੇਖੋ, ਜਦੋਂ ਅ, ਇੱਕ ਪਤਾ ਹੀ ਲੱਗ ਗਿਆ ਸਾਨੂੰ ਵੀ ਮੁੰਡਾ ਨਸ਼ਾ ਕਰਦਾ। ਦੇਖੋ, ਜਿੰਨੇ ਹੁਣ ਮੈਂ ਪੰਜ ਸਾਲ ਦਾ ਟੈਨਿਓਰ ਮੇਰਾ ਪਿਛਲਾ ਸੀ, ਹੁਣ ਫੇਰ ਸ਼ੁਰੂ ਹੋ ਗਿਆ। ਜਿੰਨੇ ਕੇਸ ਮਤਲਬ ਇਦਾਂ ਦੇ ਆਉਂਦੇ ਆ, ਮਹੀਨੇ ਦੇ ਵਿੱਚ ਹੀ ਮਤਲਬ ਰਿਸ਼ਤੇ ਟੁੱਟ ਜਾਂਦੇ ਆ।
ਅੱਛਾ।
ਮਤਲਬ ਪਹਿਲਾਂ ਤਾਂ ਸਾਫ ਸੁਥਰਾ ਹੋ ਕੇ ਮ- ਮੁੰਡੇ ਵਾਲੇ ਵਿਆਹ ਕਰ ਲੈਂਦੇ ਆ ਤੇ ਜਦੋਂ ਫਿਰ ਅ, ਵਿਚਰਦੀ ਆ ਲੜਕੀ ਉਹਦੇ ਨਾਲ, ਉਹਨੂੰ ਹੌਲੀ ਹੌਲੀ ਉਹਦੀਆਂ ਭੇਤ ਪਤਾ ਲੱਗ ਜਾਂਦੇ ਆ, ਉਹ ਫਿਰ ਉੱਥੇ ਰਹਿਣਾ ਪਸੰਦ ਨਹੀਂ ਕਰਦੀ। ਮੇਰਾ ਖਿਆਲ ਆ ਬਹੁਤ ਰਿਸ਼ਤੇ ਇਦਾਂ ਟੁੱਟੇ ਆ।
ਜਿਹੜਾ ਇਹ ਨਸ਼ੇ ਦੇ ਕਾਰਨ ਮਤਲਬ ਘਰਾਂ ਦੇ ਘਰ ਬਰਬਾਦ ਹੋਏ ਆ।
ਕੋਈ ਇਦਾਂ ਦੇ ਵੀ ਹੋਏ ਰਿਸ਼ਤੇ ਵਿੱਚ ਪਤਾ ਲੱਗਾ ਰਿਸ਼ਤਾ ਰਿਸ਼ਤਾ ਹੋਣਾ ਆ ਤੇ ਜਦੋਂ ਪਤਾ ਦੱਸ ਦੇਣਾ ਪਿੰਡ ਲੰਗੜੋਆ, ਕਹਿਣਾ ਨਹੀਂ ਅਸੀਂ ਨਹੀਂ ਕਰਨਾ।
ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਵੀ ਇੱਥੇ ਤਾਂ ਇਦਾਂ ਸੀਗਾ ਵੀ ਜਦੋਂ ਪਤਾ ਫਿਰ ਪੁੱਛਗਿੱਛ ਕਰਦੇ ਸੀ ਪਹਿਲਾਂ ਤਾਂ ਪ- ਇਹ ਤੁਸੀਂ ਭਾਈ ਕੁੜੀ ਮੰਗਣ ਲੱਗੇ, ਉੱਥੇ ਪਤਾ ਕਰਾ ਲਓ ਕਿ ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਉਹਨਾਂ ਦੇ ਗੁਆਂਢੀ ਨਸ਼ਾ ਤਾਂ ਨਹੀਂ ਕਰਦੇ। ਮਤਲਬ ਇੱਥੇ ਤੇ ਇਹ ਨੌਬਤ ਪਹੁੰਚਦੀ ਸੀ। ਇੱਥੋਂ ਤੱਕ ਕਿ ਸਾਡੇ ਪਿੰਡ ਦੀਆਂ ਤਾਂ ਮਸ਼ਹੂਰੀਆਂ ਚੰਡੀਗੜ੍ਹ ਤੱਕ ਸੀਗੀਆਂ, ਚੰਡੀਗੜ੍ਹ ਕੇ ਪੰਜਾਬ ਤੱਕ ਹੀ ਸੀਗੀਆਂ। ਮੇਰੇ ਨਾਲ ਖੁਦ ਵਾਪਰੀ ਹੈ, ਮੇਰੇ ਸੇਵਾਦਾਰ ਪੀਅਨ ਮੇਰੇ ਪਿੰਡ ਤੋਂ ਨਸ਼ਾ ਲੈ ਕੇ ਜਾਂਦੇ ਸੀ। ਜਦੋਂ ਮੈਂ ਪੁੱਛਦਾ ਸੀ ਤੁਸੀਂ ਵੀ ਮੇਰੇ ਪਿੰਡ ਕੀ ਕਰਦੇ ਸੀ, ਕਹਿੰਦੇ ਤੁਹਾਡੇ ਪਿੰਡ ਤੋਂ ਪਿਓਰ ਨਸ਼ਾ ਮਿਲਦਾ। ਦੱਸੋ, ਮਤਲਬ ਹਾਲ ਦੇਖੋ ਸਾਡੇ ਪਿੰਡ ਦਾ ਕੀ ਸੀ। ਮਤਲਬ ਇਹ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਸੀ। ਫਿਰ ਅਸੀਂ ਜਦੋਂ ਪੰਚਾਇਤ ਵਿੱਚ ਆਏ, ਫਿਰ ਇਹ ਤਹੱਈਆ ਕਰ ਲਿਆ ਵੀ ਆਪਾਂ ਇਸ ਨਸ਼ੇ ਦੇ ਕੋਹੜ ਨੂੰ ਮਤਲਬ ਇਹ ਸ- ਕੱਢਣਾ, ਆਪਾਂ ਖਤਮ ਕਰਨਾ ਇਹਨੂੰ।
ਤੇ ਜਿਹੜਾ ਨਾਕੇ ਤੇ ਰੋਕਦੇ ਸੀ, ਉਹ ਪਿੰਡ ਦਾ ਡਰ ਡਰਦਾ ਨਾ ਹੀ ਨਹੀਂ?
ਸਾਡੇ ਅਸੀਂ ਡਰ ਜੇ ਨਾ ਦੱਸਦੀ ਤਾਂ ਇਹ ਕਹਿੰਦੇ ਆ ਜਾਓ ਇੱਧਰ ਪਾਸੇ ਖੜ ਜਾਓ, ਤਲਾਸ਼ੀ ਲਓ, ਇਹਦਾ ਲੰਗੜੋਏ ਤੋਂ ਆਇਆ ਨਾ ਕੋਈ ਨਾ ਕੋਈ ਤਾਂ ਇਹਦੇ ਕੋਲ ਪੁੜੀ ਹੋਣੀ ਹੈ ਜਾਂ ਕੋਈ ਨਸ਼ੇ ਦੀ ਬਿੱਟ ਹੋਣੀ ਹੈ ਜਾਂ ਕੁਛ ਨਾ ਕੁਛ ਹੋਣਾ। ਮਤਲਬ ਇੰਨਾ ਇੰਨੀਆਂ ਗੱਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਸੀਗਾ ਸਾਡੇ ਪਿੰਡ ਦੇ ਜਿਹੜੀ ਵੀ ਵਾਸੀ ਹੁੰਦੇ ਸੀਗੇ।
ਜਦੋਂ ਤੋਂ ਸੀਐਮ ਭਗਵੰਤ ਮਾਨ ਜੀ ਨੇ ਇਹ ਸਟੈਪ ਚੁੱਕਿਆ, ਅਮ, ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ, ਤੁਸੀਂ ਉਸ ਗੱਲ ਨੂੰ ਅਪਣਾਇਆ ਤੇ ਕਿੰਨਾ ਕੁ ਸਮਰਥ ਰਿਹਾ, ਕਿੰਨਾ ਕੁ ਜਿਹੜਾ ਪਿੰਡ ਦੇ ਵਿੱਚ ਹੁਣ ਤੱਕ ਜਿਵੇਂ ਅਮ, ਆਪਾਂ ਕਹਿੰਦੇ ਕਲੀਨ ਕਲੀਨ ਕਿਸ ਆਪ ਕਹਿੰਦੇ ਨੇ ਹੋ ਚੁੱਕਾ ਹੈ ਪਿੰਡ ਤੁਹਾਡਾ?
ਲੇਕਿਨ ਹੁਣ ਸਾਡੇ ਪਿੰਡ ਦੀ ਜਿਹੜੀ ਇੰਟੈਲੀਜੈਂਸੀ ਰਿਪੋਰਟ ਇਹਨਾਂ ਕੋਲ ਗਈ ਵੀ ਉਸ ਪਿੰਡ 'ਚ ਭਾਈ ਇਹ ਤੇਰਾਂ ਹਜ਼ਾਰ ਪਿੰਡਾਂ 'ਚੋਂ ਪਿੰਡ ਲੰਗੜੋਏ ਨੇ ਨਸ਼ਾ ਬੰਦ ਕਰਤਾ, ਆਪਾਂ ਕਿਉਂ ਨਾ ਉਹਨਾਂ ਦਾ ਮਾਨ ਸਤਿਕਾਰ ਕਰੀਏ। ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਇਹ ਜਦੋਂ ਸੱਤ ਤਰੀਕ ਦਾ ਪ੍ਰੋਗਰਾਮ ਰੱਖਿਆ, ਪੰਜ ਤਰੀਕ ਸ਼ਾਮ ਨੂੰ ਸਾਢੇ ਪੰਜ ਵਜੇ ਡੀਸੀ ਸਾਹਿਬ ਦਾ ਫੋਨ ਆਇਆ ਕਿ ਭਾਈ ਅਸੀਂ ਤੁਹਾਡੇ ਪਿੰਡ ਆ ਰਹੇ ਹਾਂ। ਉਦੋਂ ਸਾਨੂੰ ਦੱਸਿਆ, ਜਦ ਕਿ ਮੈਂ ਯੂ ਐਸ ਏ ਜਾਣਾ ਸੀਗਾ, ਮੈਂ ਉਹ ਸੱਤ ਦੀ ਮੇਰੀ ਫਲਾਈਟ ਸੀ, ਉਹ ਵੀ ਕੈਂਸਲ ਕਰਾਈ ਆ। ਹੁਣ ਵੀ ਨਹੀਂ ਸਾਨੂੰ ਦੱਸਿਆ ਵੀ ਤੁਹਾਡੇ ਪਿੰਡ ਸੋਲਾਂ ਫੰਕਸ਼ਨ ਕਰਨਾ। ਅੱਜ ਮੇਰੀ ਫਲਾਈਟ ਸੀ, ਮੈਂ ਰਾਤੀ ਕੈਂਸਲ ਕਰਾ ਕੇ ਫਿਰ ਮੈਂ ਇਸ ਅ, ਮੁਹਿੰਮ ਦੇ ਵਿੱਚ ਸ਼ਾਮਿਲ ਹੋਇਆ।
ਕਿੰਨੀ ਖੁਸ਼ੀ ਹੋ ਰਹੀ ਹੈ ਅੱਜ ਪਿੰਡ ਦਾ ਨਾਂ ਇੱਕ ਪੰਜਾਬ ਦੇ ਉੱਤੇ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਹੈ। ਮਤਲਬ ਅ, ਇੱਕ ਮਾਣ ਵਾਲੀ ਗੱਲ ਹੈ, ਇੱਕ ਤੇਰਾਂ ਹਜ਼ਾਰ ਪਿੰਡ ਚੋਂ ਸਾਡੇ ਪਿੰਡ ਨੂੰ ਚੁਣਨਾ, ਮੁੱਖ ਮੰਤਰੀ ਸਾਹਿਬ ਨੇ ਆਉਣਾ, ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੇ ਆਉਣਾ ਜਾਂ ਸਾਰੀ ਟੀਮ ਨੇ ਆਉਣਾ ਤੇ ਸਾਡੇ ਪਿੰਡ ਬਾਰੇ ਸੋਚਣਾ ਇਹ ਗੱਲਾਂ। ਚਲੋ ਅਸੀਂ ਆਪਣੇ ਪਿੰਡ ਦੀਆਂ ਮੁਸ਼ਕਲਾਂ ਵੀ ਦੱਸੀਆਂ ਉਹਨਾਂ ਨੂੰ ਤੇ ਹੁਣ ਦੇਖੋ ਮੁਸ਼ਕਲਾਂ ਦਾ ਜੇ ਸਾਨੂੰ ਇਹ ਹੱਲ ਕਰ ਦੇਣ ਤਾਂ ਇਹੀ ਇਨਾਮ ਹੈ ਸਾਨੂੰ, ਸਾਡੇ ਪਿੰਡ ਦੇ ਮਸਲੇ ਹੱਲ ਕਰ ਦੇਣ ਇਹ।
ਅ, ਜਿਵੇਂ ਇੱਥੇ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਨੇ ਜਦੋਂ ਦਾ ਅਹੁਦਾ ਸੰਭਾਲਿਆ ਐਸਐਸਪੀ, ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਇਹ ਕਿੰਨਾ ਸਹਿਯੋਗ ਰਿਹਾ ਉਹਨਾਂ ਟਰਮ ਦੇ ਵਿੱਚ?
ਦੇਖੋ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਨਾ, ਤੁਸੀਂ ਯਕੀਨ ਕਰਿਓ ਵੀ ਸਾਨੂੰ ਨਾ ਇਹ ਲੱਗਦਾ ਨਹੀਂ ਵੀ ਪੁਲਿਸ ਪ੍ਰਸ਼ਾਸਨ ਹੈ ਸਾਡੇ ਲਈ। ਮਤਲਬ ਸਾਡੀ ਗੱਲ ਇੰਨੀ ਪਿਆਰ ਨਾਲ ਜਾਂ ਸਾਡੇ 'ਚ ਬੈਠ ਕੇ ਸੁਣਦੇ ਆ ਪਰਿਵਾਰ ਵਾਂਗਰ। ਐਸਐਸਪੀ ਇਹਨਾਂ ਦੀ ਮਹਿਤਾਬ ਸਿੰਘ ਗਿੱਲ ਹੁਣਾਂ ਦੀ ਜਿਹੜੀ ਟੀਮ ਆ, ਇਹ ਮਤਲਬ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਡੇ ਨਾਲ ਇਹਨੂੰ ਮੈਂ ਮਿਕਸ ਅਪ ਆ, ਸਾਡੀ ਪੂਰੀ ਗੱਲ ਸੁਣਦਾ, ਸਾਡਾ ਸਾਥ ਇਹਨੇ ਇੰਨਾ ਦਿੱਤਾ। ਇਹ ਨਹੀਂ ਵੀ ਇਕੱਲੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੀ ਬਹੁਤ ਮਤਲਬ ਸਾਡੇ ਨਾਲ, ਦੋਨੇ ਪ੍ਰਸ਼ਾਸਨਾਂ ਨੇ।
ਅਸ਼ੋਕ ਜੀ ਦਾ ਕਿੰਨਾ ਸਾਥ?
ਅਸ਼ੋਕ ਜੀ ਤਾਂ ਰਹਿੰਦੇ ਸਾਡੇ ਪਿੰਡ ਹੈ ਜੀ। ਦੇਖੋ, ਅਸੀਂ ਤਾਂ ਬਾਰ-ਬਾਰ ਉਹਨਾਂ ਨੂੰ ਇਹੀ ਬੇਨਤੀ ਕਰਦੇ ਹੁੰਦੇ ਐਸਐਸਪੀ ਸਾਹਿਬ ਨੂੰ ਵੀ ਅਸ਼ੋਕ ਜੀ ਨੂੰ ਉੱਥੋਂ ਬਦਲਿਓ ਨਾ, ਜੇ ਬਦਲਣਾ ਤਾਂ ਇਹੋ ਜਿਹਾ ਕੋਈ ਐਸਐਚਓ ਦੇ ਕੇ ਜਾਓ ਜਿਹੜਾ ਇਹ ਨਸ਼ੇ ਨੂੰ ਇਦਾਂ ਠੱਲ ਪਾਈ ਰੱਖੇ, ਕੋਈ ਇਦਾਂ ਤਾਂ ਮੁੜ ਕੇ ਭਿਣਕੇ ਨਾ ਕੋਈ ਗੱਲ ਕਿਸੇ ਗੱਲ ਤੋਂ।
ਅੱਜ ਕੋਈ ਗ੍ਰਾਂਟ ਦੀ ਸਪੈਸ਼ਲ ਪਿੰਡ ਦਾ ਮਾਣ ਸਨਮਾਨ ਹੋਇਆ, ਕਿਉਂਕਿ ਇਹ ਪੂਰੇ ਤੇਰਾਂ ਹਜ਼ਾਰ ਪਿੰਡਾਂ ਵਿੱਚੋਂ ਇੱਕ ਪਿੰਡ ਜਿਹੜਾ ਅ, ਤੁਹਾਡਾ ਜਿਹੜਾ ਅਸੀਂ ਲੰਗੜੋਆ ਚੁਣਿਆ ਗਿਆ, ਉਹਨੂੰ ਤੁਸੀਂ ਕੋਈ ਮੰਗ ਰੱਖੀ ਜਾਂ ਸਰਕਾਰ ਨੇ ਕੋਈ ਅਨਾਉਂਸ ਕੀਤਾ ਵੀ ਇਹ ਮੰਗ ਕਰਾਂਗੇ?
ਮੰਗ ਮੰਗ ਸੱਤ ਅੱਠ ਮੰਗਾਂ ਦੇਖੋ ਮੈਂ ਰੱਖੀਆਂ ਉਹਦੇ ਸਾਹਮਣੇ, ਹੁਣ ਪੂਰੀਆਂ ਕਿਹੜੀਆਂ ਕਰਦੇ ਆ ਉਹ ਤਾਂ ਹੁਣ ਸਰਕਾਰ ਤੇ ਡਿਪੈਂਡ ਕਰਦਾ। ਦੇਖੋ, ਉਹਨਾਂ ਦਾ ਚਾਹੀਦਾ ਸਾਡੀਆਂ ਮੰਗਾਂ ਸਾਰੀਆਂ ਪੂਰੀਆਂ ਕਰਨ। ਅਸੀਂ ਪਹਿਲ ਕਦਮੀ ਕੀਤੀ ਸਾਰੇ ਪੰਜਾਬ ਚੋਂ ਔਰ ਇਹਨਾਂ ਦਾ ਹੀ ਮਾਣ ਵਧਿਆ, ਦੇਖੋ ਸਰਕਾਰ ਦਾ ਵੀ ਮਾਣ ਵਧਿਆ ਇਹ 'ਚ ਤਾਂ ਵੀ ਅਸੀਂ ਅ, ਯੁੱਧ ਨਸ਼ਿਆਂ ਵਿਰੁੱਧ ਜੰਗ ਛੇੜੀ ਆ ਤੇ ਸਾਡੇ ਲਈ ਮਾਣ ਵਾਲੀ ਗੱਲ ਹੈ, ਸਰਕਾਰ ਲਈ ਵੀ ਮਾਣ ਵਾਲੀ ਗੱਲ ਹੈ। ਫਿਰ ਸਾਡੇ ਲਈ ਤਾਂ ਉਹ ਜਿਹੜੀਆਂ ਮੰਗਾਂ ਕੱਖ ਵੀ ਨਹੀਂ ਸਰਕਾਰ ਲਈ, ਉਹ ਪੂਰੀਆਂ ਕਰਨੀਆਂ ਚਾਹੀਦੀਆਂ। ਮੈਂ ਸਾਡੇ ਮਾਧੀ ਰਾਹੀਂ ਕਹਿੰਦਾ ਵੀ ਇਹਨਾਂ ਨੂੰ ਜਲਦੀ ਸਾਡੀਆਂ ਪਿੰਡ ਦੀਆਂ ਮੰਗਾਂ ਨੂੰ ਜਿਹੜਾ ਪੂਰਾ ਕੀਤਾ ਜਾਵੇ।
ਜਿਵੇਂ ਹੁਣ ਨਸ਼ਾ ਮੁਕਤ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਪਹਿਰਾ ਰਹੇਗਾ ਕਿ ਮੁੜ ਕੇ ਜਿਹੜਾ ਯੂਥ ਹੈ ਉਹਦੇ ਤੇ?
ਦੇਖੋ ਜੀ, ਅਸੀਂ ਅਸੀਂ ਤਾਂ ਇਹ ਫੈਸਲਾ ਹੀ ਕਰ ਲਿਆ ਸਾਰੀ ਪੰਚਾਇਤ ਦੇ ਸਾਰੇ ਪਿੰਡ ਵਾਸੀਆਂ ਨੇ ਵੀ ਅਸੀਂ ਇਦਾਂ ਦੀ ਹੁਣ ਚੀਜ਼ ਉੱਥੇ ਪੈਦਾ ਹੋਣ ਹੀ ਨਹੀਂ ਦੇਣੀ।
ਠੀਕ।